ਤੁਮੇ ਅਰਜ਼ ਕਰਾਂ ਸਾਹਿਬ ਇਥੇ ਜੋ ਕਹਿ ਰਹੇ ਨੇ ਹੁਕਮ ਹੁਕਮ ਦਾ ਮਤਲਬ ਬਣਾਈ ਹੋਈ ਮਰਿਆਦਾ ਨਿਯਮਾਵਲੀ ਇੱਕ ਹੋਰ ਅਰਜ਼ ਕਰਦੇ ਆਂ Hazrat Ali ਨੇ ਇੱਕ ਦਿਨ Muhammad Saab ਨੂੰ ਆਖਿਆ ਕੁਛ ਮੈਂ ਵੀ ਕਰ ਸਕਦਾ ਕਿ ਸਭ ਕੁਝ ਖੁਦਾ ਕਰਦਾ ਹੈ ਜੇ ਸਭ ਕੁਝ ਖੁਦਾ ਕਰਦਾ ਹੈ ਤੇ ਆਪਾਂ ਨਿਰਦੋਸ਼ ਫਿਰ ਸੱਡੀ ਗੱਲ ਇਹ ਮੈਂ ਨਿਸ਼ਚਿੰਤ ਹੋਵਾਂ ਫਿਰ ਫਿਰ ਤੇ ਜੋ ਕੁਝ ਹੋ ਰਿਹਾ ਸੋ ਹੋ ਰਿਹਾ ਤੇ ਜੇ ਕੁਛ ਮੈਂ ਵੀ ਕਰ ਸਕਦਾ ਤਾਂ ਹਜ਼ਰਤ ਉਸ ਦਾ ਮੈਨੂੰ ਬੋਧ ਕਰਾਓ ਕਿ ਮੈਂ ਕਿੰਨਾ ਕੁ ਕਰ ਸਕਦਾ ਮੈਂ ਕੀ ਕਰ ਸਕਦਾ ਇਹ ਸਵਾਲ ਹਰ ਬੰਦੇ ਦਾ ਹੈ ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲ ਜਾਇਆ ਹੈ ਅਲੀ ਹਜ਼ਰਤ ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ ਹਜ਼ਰਤ ਅਲੀ ਦੇ ਜਿਹੜੇ ਪੁੱਤਰ ਸਨ हसन ਤੇ ਹੁਸੈਨ ਜੋ ਸ਼ਹੀਦ ਹੋਏ ਇਹ ਮੁਹੰਮਦ ਸਾਹਿਬ ਦੇ ਦੋਤੇ ਸਨ ਖੜੇ ਸਨ Hazrat Ali ਤੇ ਤਖਤ ਤੇ ਬੈਠੇ ਸਨ Muhammad Saab ਤੇ Muhammad Saab ਕਹਿਣ ਲੱਗੇ ਅਲੀ ਤੂੰ ਆਪਣਾ ਇੱਕ ਪੈਰ ਜ਼ਮੀਨ ਤੋਂ ਉੱਚਾ ਕਰ ਕਹਿਣ ਨੂੰ ਨੇ ਬਾਇਆ ਪੈਰ ਉੱਚਾ ਕਰ ਲਿਆ ਇੱਕ ਪੈਰ ਤੇ ਖੜੇ ਹੋ ਗਏ ਤੇ Muhammad Saab ਕਹਿਣ ਲੱਗੇ ਹੁਣ ਤੂੰ ਦੂਜਾ ਪੈਰ ਵੀ ਝੁੱਕ ਜ਼ਮੀਨ ਤੋਂ ਤੇ ਅਲੀ ਕਹਿਣ ਲੱਗੇ ਇਹ ਨਹੀਂ ਹੋ ਸਕਦਾ ਇੱਕ ਪੈਰ ਤੇ ਮੈਂ ਜ਼ਮੀਨ ਤੋਂ ਝੁੱਕ ਸਕਦਾ ਦੂਜਾ ਨਹੀਂ ਤੇ محمد ਸਾਹਿਬ ਕਹਿਣ ਲੱਗੇ ਜੇ ਤੈਨੂੰ ਦੂਜਾ ਪੈਰ ਚੁਕਣਾ ਪਵੇ ਤੇ ਇੱਥੇ ਹੀ ਖੜਾ ਹੋਣਾ ਪਵੇ ਫਿਰ ਕੀ ਕਰੇਗਾ ਤੇ ਅਲੀ ਕਹਿਣ ਲੱਗੇ ਫਿਰ ਮੈਂ ਜਿਹੜਾ ਪੈਰਾ ਪੈਰ ਚੁਕੇ ਹੈ ਰੱਖ ਦੇਵਾਂਗਾ ਫਿਰ ਜ਼ਮੀਨ ਤੇ ਰੱਖ ਦੇਵਾਂਗਾ ਆਖਰ ਖੜੇ ਹੋਣ ਵਾਸਤੇ ਇੱਕ ਪੈਰ ਤੇ ਮੈਂ ਟਿਕਾਵਾਂਗਾ ਲਾਜ਼ਮੀ ਤੇ محمد ਸਾਹਿਬ ਕਹਿਣ ਲੱਗੇ ਮੈਂ ਤੈਨੂੰ ਜਵਾਬ ਦੇ ਦਿੱਤਾ ਤੂੰ ਇਹਨੂੰ ਸਮਝ ਇੱਕ ਪੈਰ ਤੋਂ ਚੁੱਕ ਸਕਦਾ ਜ਼ਮੀਨ ਤੋਂ ਦੂਸਰਾ ਨਹੀਂ ਇਤਨੀ ਸੁਤੰਤਰਤਾ ਹੈ ਤੇਰੇ ਕੋਲ ਕਿ ਤੂੰ ਕਿਹੜਾ ਪੈਰ ਚੁਕਣਾ ਹੈ ਸੱਜਾ ਕਿ ਖੱਬਾ ਇਹ ਚੁਨਾਉ ਤੂੰ ਕਰਨਾ ਪਰ ਜੇ ਤੂੰ ਇੱਕ ਦਫਾ ਚੁਕ ਲਿਆ ਫਿਰ ਦੂਸਰਾ ਨਹੀਂ ਚੁਕ ਸਕਵੇਂਗਾ ਤੇ ਦੂਸਰਾ ਚੁਕਣ ਲਈ ਪਹਿਲਾ ਚੁਕਿਆ ਰੱਖਣਾ ਪੈਗਾ ਤੇ ਤੈਨੂੰ ਜਵਾਬ ਹੈ ਕਰਮ ਕਰਨ ਦੀ ਤੈਨੂੰ ਖੁੱਲ ਹੈ ਫਲ ਭੋਗਣ ਦੀ ਤੈਨੂੰ ਕੋਈ ਖੁੱਲ ਨਹੀਂ ਫਲ ਖੁਦਾ ਦੇ ਹੱਥ ਵਿੱਚ ਫਲ ਰੱਬ ਦੇ ਹੱਥ ਵਿੱਚ ਅੱਜ ਤੱਕ ਜਿਤਨੇ ਪੈਗੰਬਰੀ ਪੁਰਸ਼ ਗੁਰੂ ਅਵਤਾਰ ਹੋਏ ਨੇ ਇਹ ਹੀ ਕਹਿੰਦੇ ਨੇ ਕਰਮ ਤੇਰੇ ਕੋਲ ਫਲ ਖੁਦਾ ਕੋਲ ਫਲ ਰੱਬ ਕੋਲ ਇੱਕ ਪੈਰ ਤੂੰ ਚੁੱਕ ਸਕਦਾ ਹੈ ਦੂਸਰਾ ਨਹੀਂ ਇੰਨੀ ਖੁੱਲ ਨਹੀਂ ਹੈ ਕਿ ਬੋਵੇਂ ਤੂੰ ਕੁਛ ਤੇ ਫਲ ਤੈਨੂੰ ਕੁਛ ਮਿਲੇ ਐਸਾ ਨਹੀਂ ਹੈ ਇਤਨੀ ਸੁਤੰਤਰਤਾ ਨਹੀਂ ਪਰ ਇਤਨੀ ਹੈ ਕਿ ਇੱਕ ਪੈਰ ਤੂੰ ਚੁੱਕ ਸਕਦਾ ਹੈ ਕਰਮ ਕਰਨ ਦੀ ਸੁਤੰਤਰਤਾ ਹੈ ਜੋ ਤੂੰ ਕਰਨਾ ਝੂਠ ਬੋਲਣਾ ਬੋਲੀ ਜਾ ਸਾਰਾ ਦਿਨ ਕੋਈ ਰੱਬ ਨਹੀਂ ਰੋਕੇਗਾ बुरा करना करीजा सारा दिन कोई परमात्मा ने तैनू रोकणा नहीं है शराब पीनी है पीती जा सारा दिन प्यार है बेहोश कोई रब तैनू रोकेगा नहीं पर पीती हुई शराब एक कर्म है ते इस कर्म ਦਾ ਆਪਣਾ ਫਲ ਹੈ ਇਹ ਜਦ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ ਹੋਰ ਕਿਸੇ ਨੇ ਨਹੀਂ ਉਹਦਾ ਇੱਕ ਆਪਣਾ ਫਲ ਹੈ ਉਹ ਫਲ ਤੇਰੇ ਹੱਥੇ 'ਚ ਨਹੀਂ ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ ਨਹੀਂ ਸ਼ਰਾਬ ਪੀਤੀ ਤੇ ਫਲ ਸ਼ਰਾਬ ਦਾ ਬੁਰਾ ਕੀਤਾ ਤੇ ਫਲ ਬੁਰਾ ਹੈ ਭਲਾ ਨਹੀਂ ਹੋ ਸਕਦਾ ਸਾਇਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁੱਖ ਮਿਲਦੇ ਨੇ ਤੇ ਦੁੱਖ ਸੁੱਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ ਸੰਸਕਾਰ ਲਿਖੇ ਹੋਏ ਕਰਮਾਂ ਅਨਸਾਰ ਪਰਿਵਾਰ ਮਿਲਦਾ ਹੈ ਸੰਸਾਰ ਮਿਲਦਾ ਹੈ ਦੁੱਖ ਮਿਲਦੇ ਨੇ ਸੁੱਖ ਮਿਲਦੇ ਨੇ ਤੇ ਭਜਨ ਕਰਦੇ ਆ ਕਰਦੇ ਆ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ ਹੈ ਕਿਸ ਤਰ੍ਹਾਂ ਉੱਠਦੀ ਹੈ ਉਹ ਹੁਕਮ ਨੂੰ ਮੰਨ ਲੈਂਦਾ ਹੈ हे ਪ੍ਰਭੂ ਤੇਰਾ ਹੁਕਮ ਹੈ ਜੇ ਦੁੱਖ ਵੀ ਆਇਆ ਤੇ ਤੇਰਾ ਹੁਕਮ ਹੈ ਮੈਂ ਕੁਝ ਐਸਾ ਕੀਤਾ ਜੁ ਆ ਹੀ ਨਹੀਂ ਸਕਦਾ ਸੀ ਤੇਰਾ ਹੁਕਮ ਕਬੂਲ ਤੇ ਹੁਕਮ ਨੂੰ ਮੰਨਦੇ ਆਂ ਹਿਰਦਾ ਸੁਖੀ ਹੋ ਜਾਂਦਾ ਹੈ ਹੁਕਮ ਨੂੰ ਮਿਲਦੇ ਆਂ ਹੀ ਪ੍ਰਸੰਤਾ ਮਿਲ ਜਾਂਦੀ ਹੁਕਮ ਨੂੰ ਮਿਲਦੇ ਆਂ ਮੰਨਦੇ ਆਂ ਦੁੱਖ ਸੁੱਖ ਦੇ ਵਿੱਚ ਬਦਲ ਜਾਂਦਾ ਇਸੇ ਵਾਸਤੇ ਸਤਿਗੁਰੂ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਐ ਲਿਖਿਆ ਨਾਲ ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ ਉਹਨੂੰ ਕਹਿੰਦੇ ਨੇ ਸਤ ਸੰਗੀ ਤੇ ਦਿਨ ਭਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ ਕਹਿੰਦੇ ਨੇ ਦਾ ਸਤ ਨਾਲ ਸੰਗ ਹੋ ਗਿਆ ਉਹ ਤੇ ਜੁੜ ਗਿਆ ਇਹਨੂੰ ਰਮਜ਼ ਲੱਭ ਪਈ ਇਹਨੂੰ ਆਨੰਦ ਮਿਲ ਗਿਆ ਤੋਂ ਹੁਕਮ ਲੇਖੋ ਦੁੱਖ ਸੁਖ ਪਾਈਏ ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਬੁਆਈਏ ਇੱਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ ਮੰਨਦੇ ਨੇ ਆਵਰੇ ਦੁਖ ਸੁਖ ਤੋਂ ਉੱਚੇ ਉੱਠ ਗਏ ਨੇ ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਤੇ ਕੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ ਇੱਕ ਹੁਕਮ ਹੀ ਸਦਾ ਬਹਾਈ ਹੈ ਬਣੇ ਹੋਏ ਹੁਕਮ ਦੇ ਮੁਤਾਬਕ ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗ ਤੋ ਬੁਰਾਈਆਂ ਕਰਦਾ ਜਾ ਬੁਰੇ ਸੰਸਕਾਰ ਬਣ ਰਹੇ ਨੇ ਬੁਰੇ ਸੰਸਕਾਰ ਬਣ ਰਹੇ ਨੇ ਜਨਮ ਮਿਲ ਰਹੇ ਨੇ ਕਰਮ ਬਹੁਤ ਇਕੱਠੇ ਹੋ ਗਏ ਜੀਵਨ ਬਹੁਤ ਛੋਟਾ ਹੈ ਹੋਰ ਜਨਮ ਮਿਲ ਜਾਏਗਾ ਹੋਰ ਜਨਮ ਮਿਲ ਜਾਏਗਾ ਤਾਂ ਸਾਬ ਕਹਿੰਦੇ ਨੇ ਇੱਕ ਬੜਾਈ ਹੋਈ ਮਰਿਆਦਾ ਦੇ ਮੁਤਾਬਕ ਪਹੁੰਦੇ ਨੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆ ਦੇਸ ਨਮੇ ਤੇ ਸਾਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ पर मच्छे पानी तो बाहर नहीं जा सकदे हुक्म ते बाहर नहीं जा सकदे पर पानी ਦੇ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ हुक्म ਇਹ ਵੀ ਹੁਕਮ ਹੈ ਪਰਲੇ ਕਿਨਾਰੇ ਤੱਕ ਜਾ ਸਕਦੀ ਹੈ ਉੜਾ ਰ ਆ ਸਕਦੀ ਹੈ ਪਰ ਪਾਣੀ ਤੋਂ ਬਾਹਰ ਨਹੀਂ ਆ ਸਕਦੀ ਜੋ ਕੁਝ ਵੀ ਅਸੀਂ ਕਰ ਰਹੇ ਹਾਂ ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ ਭਾਉ ਚੰਗਾ ਵੀ ਕਰ ਸਕਦੇ ਹਾਂ ਮਾੜਾ ਵੀ ਕਰ ਸਕਦੇ ਹਾਂ ਉਸ ਨੇ ਮਰਿਆਦਾ ਬਣਾ ਦਿੱਤੀ ਖੁੱਲ੍ਹ ਦੇ ਦਿੱਤੀ ਹੈ ਹੁਕਮ ਦੇ ਵਿੱਚ ਆ ਸਾਰੇ ਹੁਕਮ ਦੇ ਵਿੱਚ ਉਸ ਤੋਂ ਬਾਹਰ ਨਹੀਂ ਜਾ ਸਕਦੇ ਗੱਲ ਜਿਹੜੀ ਹੈ ਇਹਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ ਹੈ ਉਸ ਨੂੰ ਇਹ ਵੀ ਇੱਕ ਹੁਕਮ ਹੈ ਪ੍ਰਮਾਤਮਾ ਦਾ ਜੈਸੇ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ ਬੱਜੇ ਹੋਏ ਨੇ ਪਸ਼ੂਆਂ ਦੀ ਜ਼ਿੰਦਗੀ ਬੱਜੀ ਹੋਈ ਹੈ ਬਹੁਤ ਸਾਰਿਆਂ ਦੀ ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ ਉਹ ਭੋਗ ਜੋਨੀ ਹੈ ਕਰਮ ਜੋਨੀ ਨੇ ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੇ ਸਤਿਗੁਰ ਦੀ ਬਾਣੀ ਕਰਮ ਭੂਮੇ ਬੋਵੋ ਨਾਮ ਐ ਬੰਦੇ ਜਿਹੜੀ ਤੈਨੂੰ ਧਰਤੀ ਮਿਲੀ ਹੈ ਕਰਮ ਭੂਮੀ ਮਿਲੀ ਹੈ ਭੋਗ ਭੂਮੀ ਨਹੀਂ ਮਿਲੀ ਕਿ ਤੂੰ ਸਿਰਫ ਭੋਗਣਾ ਹੀ ਹੈ ਖਾਣਾ ਹੀ ਪੀਣਾ ਹੈ ਬਸ ਨਹੀਂ ਇਹ ਕਰਮ ਭੂਮੀ ਮਿਲੀ ਹੈ ਤੂੰ ਕੁਝ ਹੋਰ ਬੀਜਣਾ ਵੀ ਹੈ ਤੂੰ ਕੁਝ ਹੋਰ ਕਰਨਾ ਵੀ ਹੈ ਤਾਂ ਕਿ ਤੈਨੂੰ ਸੁਖ ਮਿਲ ਸਕੇ ਆਨੰਦ ਮਿਲ ਸਕੇ ਤੋ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ ਅਗਰ ਉਹ ਚੰਗਾ ਹੈ ਗਿਆਨੀ ਹੈ ਦਾਨੀ ਹੈ ਰਮਜ਼ੀ ਹੈ ਸੁਖ ਹੈ ਉਸਦੇ ਕੋਲ ਦੁਨੀਆ ਵੀ ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਇਹ ਨਹੀਂ ਆਖੇਗਾ ਕਿ ਮੈਂ ਵੀ ਕੁਛ ਹਾਂ ਮੈਂ ਆਪਣੀ ਹਿੰਮਤ ਨਾਲ ਕੀਤਾ ਹੈ ਉਨੋ ਇੱਕ ਗਲਤੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਇਸ ਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਨਾ ਦੁਖੀ ਨਹੀਂ ਕਰੇਗਾ ਉਸਨੂੰ ਕਿਉਂਕਿ ਬਾਣਾ ਮੰਨ ਲਵੇਗਾ ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ ਇਹ ਵੀ ਤੇਰੀ ਰਜ਼ਾ ਹੈ ਇਹ ਵੀ ਤੈਥੋਂ ਆਇਆ ਹੈ ਕਬੂਲ ਹੁਕਮ ਰਜ਼ਾਈ ਚਲਣਾ ਨੌਨ ਇੱਕ ਲਿਖਿਆ ਨਾਲ ਇੱਕ ਨਿੱਕੀ ਜਿਹੀ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ ਸਮਾਂ ਹੋ ਗਿਆ ਨੌ ਵਿਆਤਾ ਜੋੜਾ ਕਿ ਸਿਚਿਚ ਬੈਠਾ ਹੈ। ਔਰ ਪੁਰਾਣੇ ਭਾਰਤ ਦੀ ਇਹ ਗੱਲ ਅੱਜ ਵੀ ਲਾੜੇ ਕਿਰਪਾਨ ਪਹਿਨਦੈ ਨ ਸਿਰ ਤੇ ਪਗ ਬੰਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ ਜੈ ਨਹੀਂ ਹਿੰਦੂ। ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਣੀ ਪੈਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤਦਾ ਲਾੜਾ ਬਣਾਇਆ ਉਹ ਕਦੀ ਕਦੀ ਬਣਦੇ ਨੇ ਬਸ। ਗੱਲ ਜਿਹੜੀ ਹੋਇਤ ਨਹੀਂ ਹੈ। ਹਕੀਕਤ ਜਿਹੜੀ ਹੈ। ਨੌ ਬਿਆਤਾ ਜੋੜਾ ਕਿਰਪਾਨ ਪਹਿਨੀ ਹੋਈਏ ਸਿਰ ਤੇ ਦਸਤਾਰ ਸਜਾਈ ਹੋਈ પતિ ਪਤਨੀ ਕਿਸ਼ਤੀ ਚ ਬੈਠੇ ਸਹਿਰ ਤੇ ਨਿਕਲ ਗਏ ਦੂਰ ਤੱਕ ਤੂਫਾਨ ਆ ਗਿਆ ਜ਼ੋਰ ਦੀਆਂ ਛੱਲਾ ਹੈਰਾਨ ਗਏ ਤੇ ਖਾਸ ਕਰਕੇ ਉਸ ਨੌ ਬਿਆਤਾ ਇਸਤਰੀ ਦੇ ਮਨ ਵਿੱਚ ਬੜਾ ਪਹਿ ਪੈਦਾ ਹੋਇਆ ਬਈ ਇਹ ਤੇ ਮੌਤ ਆਈ ਤੇ ਤੇ ਛੱਲਾ ਇਹ ਤੇ ਕਿਸ਼ਤੀ ਡੋਲਣ ਲੱਗ ਪਈ। ਭੈ ਭੀਤ ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ। ਉਹਦੇ ਮਸਤਕ ਤੇ ਖੇੜਾ ਹੈ। ਖੁਸ਼ੀ ਹੈ ਉਸੇ ਤਰ੍ਹਾਂ ਕੁਝ ਫਰਕ ਨਹੀਂ। ਪੁੱਛਦੀ ਹੈ ਪਤਨੀ। ਬਈ ਤੂਫਾਨ ਵਿੱਚ ਗਿਰ ਗਿਆਂ। ਉੱਚੀਆਂ-ਉੱਚੀਆਂ ਛੱਲਾਂ ਤੇ ਬੇੜੀ ਡੋਲ ਰਹੀ ਹੈ ਹੁਣੇ ਗਏ ਤੇ ਹੁਣੇ ਗਏ। ਪਰ ਤੁਸੀਂ ਮੁਸਕਰਾ ਰਹੇ ਹੋ। ਹੱਸ ਰਹੇ ਹੋ। ਪੈਸਾ ਕਿਉਂ? ਉਨੇ ਮਯਾਨ ਦੇ ਚੋਂ ਕਿਰਪਾਨ ਕੱਢੇ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ ਤੇ ਜੈਸੇ ਗਰਦਨ ਤੇ ਰਖੇ ਉਹ ਹੱਸਣ ਲੱਗ ਪਈ ਮੁਸਕਰਾਣ ਲੱਗ ਪਈ ਤੇ ਪਤੀ ਕਹਿਣ ਲੱਗਾ ਹਾਂ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ ਤੂੰ ਹੱਸਦੀ ਹੈ ਆਖਣ ਲੱਗੇ ਹਾਂ ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥੇ ਚ ਕੋਈ ਡਰ ਨਹੀਂ ਤੇਰੇ ਹੱਥੇ ਚ ਕਿਉਂਕਿ ਤੇਰੇ ਹੱਥੇ ਚ ਖੁਸ਼ੀ ਹੈ प्रसੰਤਾ ਤੇ ਪਤੀ ਕਹਿਣ ਲਗਾ ਮੇਰੇ ਹੱਥ ਦੇ ਚ ਕਿਰਪਾਨ ਹੈ ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ ਤੂੰ ਮੁਸਕਰਾ ਰਹੀ ਹੈ ਇਹ ਜਿਹੜਾ ਤੂਫਾਨ ਹੈ ਨਾ ਮੈਨੂੰ ਰੱਬ ਦੇ ਹੱਥਾਂ ਚ ਦਿਖਾਈ ਦੇ ਰਿਹਾ ਹੈ ਪਰਮਾਤਮਾ ਦੇ ਹੱਥਾਂ ਚ ਦਿਖਾਈ ਦੇ ਰਿਹਾ ਹੈ ਤੈਨੂੰ ਮੈ ਚੰਗਾ ਲੱਗਦਾ ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ ਮੈਨੂੰ ਰੱਬ ਚੰਗਾ ਲੱਗਦਾ ਉਹਦਾ ਤੂਫਾਨ ਵੀ ਚੰਗਾ ਲੱਗਿਆ ਕਿ ਉਹਦੇ ਹੁਕਮ ਵਿੱਚ ਹੈ ਉਹਦੇ ਹੱਥਾਂ 'ਚ ਹੈ ਸਮਝ ਆ ਗਈ ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ ਹੈ ਹੁਕਮ ਹੈ ਅਕਾਲ ਪੁਰਖ ਦਾ ਉਸ ਤੋਂ ਆਇਆ ਹੈ ਤੇ ਜੈਸੇ ਖਿੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਂਦਾ ਹੈ ਦੁੱਖ ਦੁੱਖ ਨਹੀਂ ਰਹਿੰਦਾ ਸੁੱਖ ਦੇ ਚ ਬਦਲ ਜਾਂਦਾ ਹੈ ਦੁੱਖ ਖੇੜਾ ਹੋ ਜਾਂਦਾ ਹੈ ਦੁੱਖ ਮਸਤੀ ਹੋ ਜਾਂਦਾ ਹੈ ਦੁੱਖ ਸਰੂਰ ਹੋ ਜਾਂਦਾ ਹੈ ਤੋ ਸਹਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾ ਉਹਨੇ ਕੋ ਹੁਕਮੇ ਜੇ 부ਜੇ ਤਾਂ ਹਉਮੈ ਕਹੇ ਨਾ ਕੋਏ ਇਸ ਹੁਕਮ ਦੀ ਪਹਿਚਾਨ ਜਿਸ ਨੂੰ ਹੈ ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਛ ਹਾਂ ਐ ਆਨੰਦ ਮੇਰੇ ਕੋਲ ਹੈ ਇਹ ਖੁਸ਼ੀਆਂ ਮੇਰੇ ਕੋਲ ਨੇ ਮੈਂ ਵੀ ਕੁਛ ਹਾਂ ਹੁਕਮ ਦੀ ਸਮਝ ਆਂਦੇ ਉਸ ਨੂੰ ਪਤਾ ਚਲੇਗਾ ਕਿ ਖੁਲ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੇਵੇ ਤੇ ਦੁੱਖ ਪ੍ਰਾਪਤ ਕਰਨ ਦੇ ਤੋ ਖੁੱਲ ਤੇ ਉਸਦੀ ਦਿੱਤੀ ਹੋਈ ਹੈ ਤੋ ਧੰਨਵਾਦ ਪੈਦਾ ਹੋਵੇਗਾ ਹੰਕਾਰ ਨਹੀਂ ਸ਼ੁਕਰਾਨਾ ਪੈਦਾ ਹੋਵੇਗਾ ਹਉਮੈ ਨਹੀਂ